ਸਿਧਾਂਤਾਂ ਨੂੰ ਜਾਣਦੇ ਹਾਂ, ਸਿੱਖੀ ਦੇ ਸਿਧਾਂਤਾਂ ਨੂੰ ਜਾਣਦੇ ਹਾਂ, ਜੋ ਸਾਡਾ ਅਸਲ ਕਰਤੱਵ ਹੈ ਉਸ ਕਰਤੱਵ ਨੂੰ ਸਮਝਣ ਦੀ ਅੱਜ ਲੋੜ ਹੈ। ਕਰਤੱਵ ਕਿਹੜਾ ਹੈ? ਪੰਜਾਬੀ ਨੂੰ ਪਹਿਲ ਦੇ ਆਧਾਰ ਤੇ ਮੰਨਣਾ ਤੇ ਦੂਸਰੀਆਂ ਭਾਸ਼ਾਵਾਂ ਨੂੰ ਪਿੱਛੇ ਰੱਖਣਾ, ਕਿਉਂਕਿ ਮਾਂ ਪਹਿਲਾਂ ਹੁੰਦੀ ਹੈ, ਚਾਚੀ ਤਾਈ ਮਾਮੀ ਮਾਸੀ ਪਿੱਛੇ ਹੁੰਦੀਆਂ ਨੇ। ਗੁਰੂ ਅੰਗਦ ਸਾਹਿਬ ਜੀ ਦੇ ਪਾਸ ਬੈਠੇ ਹਾਂ। ਸਤਿਗੁਰੂ ਜੀ ਨੇ ਊੜੇ ਐੜੇ ਦਾ ਪ੍ਰਚਾਰ ਕੀਤਾ। ਨਾਲੇ ਤੇ ਆਪ ਊੜਾ ਐੜਾ ਪੜ੍ਹਦੇ ਸੀ, ਨਾਲੇ ਬੱਚਿਆਂ ਨੂੰ ਪੜ੍ਹਾਉਂਦੇ ਸੀ ਗੋਦ ਵਿੱਚ ਬਿਠਾ ਕਰਕੇ। ਪਰ ਅਸੀਂ ਗੁਰੂ ਕੇ ਸਿੱਖ ਹਾਂ, ਕਦੇ ਕਿਸੇ ਬੱਚੇ ਨੂੰ ਗੋਦ ਵਿੱਚ ਬਹਾ ਕੇ ਕਦੇ ਊੜਾ ਆੜਾ ਪੜ੍ਹਾਇਆ ਸੀ? ਬੱਚਾ ਇੱਥੇ ਕਿਤੇ ਊੜਾ ਆੜਾ ਲਿਖਦਾ ਹੋਵੇ, ਕਦੇ ਉਹਦੇ ਕੋਲ ਬੈਠ ਕਰਕੇ ਕਦੇ ਊੜੇ ਆੜੇ ਦੇ ਬਾਰੇ ਦੱਸਿਆ ਵੀ ਪੁੱਤ ਜੇ ਪੜ੍ਹਨਾ ਨਹੀਂ ਆਉਂਦਾ ਤੇ ਪੜ੍ਹਾ ਦਈਏ, ਅੱਖਰ ਲਿਖਣਾ ਨਹੀਂ ਆਉਂਦਾ ਤੇ ਲਿਖਾ ਦਈਏ। ਬਸ ਇਹ ਕਹਿ ਦਈਏ ਵੀ ਜਿਹੜਾ ਆਉਂਦਾ ਉਹ ਤਾਂ ਕਰਕੇ ਲਿਖ ਜਾਂਦਾ ਵੀ ਮੇਰੇ ਬੱਚੇ ਨੂੰ ਵਿੱਦਿਆ ਆ ਜਾਵੇ, ਪੜ੍ਹ ਲਿਖ ਕੇ ਅਫਸਰ ਬਣ ਜਾਵੇ। ਮੈਂ ਆਖਦਾ ਵੀ ਊੜਾ ਆੜਾ ਲਿਖ ਕਰਕੇ ਜੇ ਨਹੀਂ ਸਮਝਿਆ, ਅਫਸਰੀ ਕਿਸੇ ਲੇਖੇ ਵਿੱਚ ਨਹੀਂ ਆਉਣੀ। ਕਈ ਵਾਰ ਜ਼ਿਕਰ ਕਰਦੇ ਨੇ ਵਿਦਵਾਨ ਵੀ ਇੱਕ ਅੰਗਰੇਜ਼ ਨੇ ਨਾ ਪੰਜਾਬੀ ਸਿੰਘ ਨੂੰ ਪੁੱਛ ਲਿਆ ਵੀ ਤੈਨੂੰ ਨਾ ਇੰਗਲਿਸ਼ ਆਉਂਦੀ ਹੈ? ਕਹਿੰਦਾ ਬਹੁਤ ਵਧੀਆ ਇੰਗਲਿਸ਼ ਆਉਂਦੀ ਹੈ। ਇੰਗਲਿਸ਼ ਦੇ ਵਿੱਚ ਗੱਲਾਂ ਕੀਤੀਆਂ ਆਪਸ ਦੇ ਵਿੱਚ। ਫਿਰ ਕਹਿੰਦਾ ਤੇਰੀ ਮਾਂ ਬੋਲੀ ਕੀ ਹੈ, ਮਦਰ ਲੈਂਗੁਏਜ ਕਿਹੜੀ ਹੈ ਤੇਰੀ? ਤੇ ਕਹਿਣ ਲੱਗਿਆ ਪੰਜਾਬੀ। ਕਹਿੰਦਾ ਪੰਜਾਬੀ ਦੇ ਸਾਰੇ ਅੱਖਰਾਂ ਬਾਰੇ ਪਤਾ ਹੈ, ਲਗਾ ਮਾਤਰਾਵਾਂ ਜਾਂ ਇੰਗਲਿਸ਼ ਦੇ ਵਿੱਚ ਜੋ ਵੀ ਵਰਡ ਕਹਿੰਦੇ ਨੇ, ਵਰਡ ਪਤਾ ਤੁਹਾਨੂੰ ਪੰਜਾਬੀ ਦੇ? ਸੁਣਾ ਕੇ ਵਿਖਾਈ ਮੈਨੂੰ ਪੰਜਾਬੀ ਬਾਰੇ, ਮੈਂ ਵੀ ਕੁਝ ਜਾਣਨਾ ਚਾਹੁੰਦਾ। ਉਹ ਊੜਾ ਆੜਾ ਈੜੀ ਸੱਸਾ ਤੇ ਹਾਹਾ ਬਸ ਪੰਜ ਛੇ ਕੁ ਅੱਖਰ ਹੀ ਬੋਲ ਸਕਿਆ। ਉਹ ਕਹਿੰਦਾ ਭੁੱਲ ਗਿਆ ਮੈਂ, ਮੈਂ ਤੁਹਾਨੂੰ ਪੜ੍ਹ ਕੇ ਦੱਸਦਾ। ਮੈਂ ਕਿਤਾਬ ਕੱਢੀ ਕਹੀਂ ਫੋਨ ਦੇ ਵਿੱਚੋਂ ਕੱਢਿਆ। ਉਹ ਅੰਗਰੇਜ਼ ਬੋਲਿਆ ਵੀ ਤੈਨੂੰ ਪੰਜਾਬੀ ਦਾ ਤੇ ਕੋਈ ਗਿਆਨ ਨਹੀਂ, ਆਪਣੀ ਮਾਤਰ ਭਾਸ਼ਾ ਦਾ, ਮਾਤ ਭਾਸ਼ਾ ਦਾ, ਤੇ ਤੂੰ ਇੰਗਲਿਸ਼ ਵੱਲ ਕਿਉਂ ਤੁਰਿਆ? ਪੰਜਾਬੀ ਤੇ ਪਹਿਲਾਂ ਚੰਗੀ ਤਰ੍ਹਾਂ ਸਿੱਖ ਲੈਂਦਾ। ਪੰਜਾਬੀ ਸਿੱਖਣਾ ਪ੍ਰਥਮ ਹੈ, ਮਾਂ ਬੋਲੀ ਪਹਿਲਾਂ ਹੈ। ਜੇ ਤੁਹਾਡੀ ਮਾਂ ਬੋਲੀ ਇੰਗਲਿਸ਼ ਹੈ ਫਿਰ ਮੁਬਾਰਕ ਹੈ, ਫਿਰ ਪੜ੍ਹਿਆ ਕਰੋ। ਪਰ ਜੇ ਤੁਹਾਡੀ ਮਾਂ ਬੋਲੀ ਮੰਨਦੇ ਹੋ ਵੀ ਪੰਜਾਬੀ ਹੈ, ਪੰਜਾਬੀ।